ਇਹ ਛੋਟਾ ਪਿੰਡ ਹੈ ਸਭ ਤੋਂ ਮੋਹਾਲੀ ਜ਼ਿਲ੍ਹੇ ਦਾ।
ਹਾਂਜੀ ਬਈ ਮਿੱਤਰੋ, ਕੀ ਹਾਲ ਨੇ ਤੇ ਸਤਿ ਸ਼੍ਰੀ ਅਕਾਲ ਜਿੰਨੇ ਵੀ ਭਰਾ ਲਾਈਵ ਦੇਖੀ ਜਾਂਦੇ ਨੇ। ਤੇ ਅੱਜ ਪਹੁੰਚੇ ਆ ਬਾਈ ਪਿੰਡ ਸਿੱਲ ਕੱਪੜਾ, ਮੋਹਾਲੀ ਜ਼ਿਲ੍ਹੇ ਦਾ ਪਿੰਡ ਆ ਬਈ ਮਿੱਤਰੋ। ਤੇ ਇਸ ਜ਼ਿਲ੍ਹੇ ਦਾ ਆਪਾਂ ਸਾਰੇ ਭਰਾਵਾਂ ਦੀ ਇੱਕ ਨੌਲੇਜ ਦੇ ਵਿੱਚ ਦੱਸ ਦਈਏ ਕਿ ਸਭ ਤੋਂ ਨਿੱਕਾ ਪਿੰਡ ਆ ਮਿੱਤਰੋ, ਸਭ ਤੋਂ ਛੋਟਾ ਪਿੰਡ ਆ। ਪਿੰਡ ਦਾ ਨਾਂ ਹੈਗਾ ਜੀ ਸਿੱਲ ਕੱਪੜਾ, ਜਿੱਥੋਂ ਦਾ ਵੀਰ ਜਿਹੜਾ ਅੱਜ ਦੀ ਇਸ ਖੇਡ ਦਾ ਮੇਨ ਓਨਰ ਆ, ਸਾਡਾ ਵੀਰ ਮੇਨ ਸਪਾਂਸਰ ਆ ਬਾਈ ਬਿੱਲਾ ਸਿੱਲ ਕੱਪੜਾ, ਤੇ ਨਾਲ ਯਾਰੀਆਂ ਨਿਭਾਉਂਦਾ ਬਾਈ ਰਵੀ ਮਡੌਲੀ ਦੀ ਧਰਤੀ ਵਾਲਾ। ਅੱਜ ਬਾਜੀ ਹੋਊਗੀ ਮਿੱਤਰੋ ਟੌਪ ਦੀ, ਤੇ ਕਾਪੀ ਉੱਤੇ ਵੀਰ ਜਿਹੜਾ ਬਿੱਲੂ ਖੇੜੀ ਵਾਲਾ ਪਹੁੰਚਿਆ ਹੋਇਆ। ਤੇ ਹੁਣ ਦੇਖਦੇ ਆ ਕੀ ਬਣਨਾ ਤੇ ਕੀ ਜੁੜਨਾ। ਬਿੱਲੂ, ਕੀ ਐਸਟੀਮੇਟ ਆ, ਕਬੂਤਰ ਕਿੰਨੇ ਕੁ ਹੋ ਗਏ ਹੋਣਗੇ? ਸੱਤਰ ਪਲੱਸ ਜਾਂ ਫਿਰ ਸੱਤਰ? ਸੱਤਰ ਹੋ ਗਏ ਨਾ, ਜੱਜਮੈਂਟ ਪੂਰੀ ਹੋਆ ਮਿੱਤਰੋ। ਸੱਤਰ ਦੇ ਕਰੀਬ ਕਬੂਤਰ ਐ, ਨਹੀਂ ਪਤਾ ਪਲੱਸ ਆ ਜਾਂ ਫਿਰ ਇੱਕ ਦੋ ਥੱਲੇ ਹੋਣਗੇ, ਮੇਰੇ ਹਿਸਾਬ ਨਾਲ ਤਾਂ ਸੱਤਰ ਪਲੱਸ ਹੋਣਗੇ। ਤੇ ਮਾਹੌਲ ਪੂਰਾ ਬਣਿਆ ਹੋਇਆ ਬਾਈ, ਤੇ ਬਾਜੀ ਉੱਡੂ ਤੇ ਉੱਲੇ ਲੱਗਣ ਨੂੰ ਤਿਆਰ ਨੇ, ਕਬੂਤਰ ਲਿਖੀ ਜਾਂਦੇ ਆ। ਇਸ ਤੋਂ ਬਾਅਦ ਜਿਹੜਾ ਟਾਈਮ ਉਹ ਸਟੈਂਪਾਂ ਦਾ ਹੋ ਜਾਣਾ, ਸਟੈਂਪਾਂ ਦੇ ਨਾਲ ਹੀ ਜਿਹੜੇ ਉਹ ਕਬੂਤਰ ਚੜ੍ਹ ਜਾਣੇ ਆ। ਪਹਿਲਾਂ ਨਾ ਇਸ ਪਿੰਡ ਦੇ ਵਿੱਚ ਗੁੰਮਟ ਸਾਹਿਬ ਨਹੀਂ ਸੀ ਹੁੰਦਾ ਗੁਰੂ ਘਰ ਦੇ ਉੱਤੇ, ਉਦੋਂ ਕਬੂਤਰ ਜਿਹੜੇ ਉਹ ਬਾਹਲੇ ਜਾਂਦੇ ਸੀਗੇ ਇੱਥੋਂ। ਤੇ ਅੱਜ ਦੀ ਜਿਹੜੀ ਉਹ ਖੇਡ ਆ, ਸਾਡਾ ਭਰਾ ਬਾਈ ਸ਼ੇਰਾ ਇਟਲੀ ਵਾਲਾ ਉਹ ਲਾਈਵ ਕਰੇਗਾ। ਤੇ ਚੈਨਲ ਮਿੱਤਰੋ ਨਾਲ ਹੀ ਤੁਸੀਂ ਸਾਡਾ ਵੀਰ ਜਿਹੜਾ ਸ਼ੇਰਾ ਬਾ ਇਟਲੀ ਵਾਲਾ ਪੂਰੀ ਸਪੋਰਟ ਕਰਦਾ ਯਾਰ ਕਬੂਤਰਬਾਜੀ ਨੂੰ, ਤੁਸੀਂ ਇਸ ਵੀਰ ਦਾ ਜਿਹੜਾ ਚੈਨਲ ਆ ਉਹ ਨਾਲ ਦੀ ਨਾਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਜਿਹੜਾ ਬਟਨ ਆ ਉਹ ਵੀ ਦਬਾ ਲਿਓ ਮੇਰਾ ਭਰਾ, ਤਾਂ ਜੋ ਜੋ ਵੀ ਅਪਡੇਟ ਆ ਕਬੂਤਰਬਾਜੀ ਦੀ ਜਾਂ ਜਿੱਥੇ ਦੀ ਵੀ ਖੇਡ ਜਿਹੜੀ ਉਹ ਲਾਈਵ ਹੋਊਗੀ ਤਾਂ ਤੁਹਾਡੇ ਵੀਰਾਂ ਕੋਲੇ ਨਾਲ ਦੀ ਨਾਲ ਜਿਹੜੀ ਉਹ ਪਹੁੰਚ ਜਾਵੇਗੀ। ਤੇ ਚੈਨਲ ਦਾ ਨਾਂ ਆ ਸਟਾਰ ਐਚ ਡੀ ਲਾਈਵ। ਇਹ ਜਿਹੜਾ ਤੇ ਇਹਦੇ ਉੱਤੇ ਨਾਂ ਦੇਖੀ ਕੀ ਸੀ ਮੇਰਾ ਭਰਾ?
ਕਬੂਤਰਬਾਜ਼ ਐਚ ਡੀ ਲਾਈਵ।
ਕਬੂਤਰਬਾਜ਼, ਕਬੂਤਰਬਾਜ਼ ਐਚ ਡੀ ਲਾਈਵ ਜਿਹੜਾ ਚੈਨਲ ਦਾ ਨਾਂ ਆ। ਤੇ ਹੋਰ ਸੱਜਣੋ ਮਿੱਤਰੋ ਸੁਣਾਓ ਹਾਲ ਚਾਲ ਆਪਣੇ ਕੀ ਨੇ ਤੇ ਕਿੱਦਾਂ ਦਾ ਅੱਜ ਮੌਸਮ ਆ ਇਲਾਕੇ ਦੇ ਵਿੱਚ ਆਪਣੇ, ਇਹ ਤੁਸੀਂ ਜ਼ਰੂਰ ਕਮੈਂਟ ਕਰਿਓ। ਪਰ ਇੱਥੇ ਦਾ ਜਿਹੜਾ ਅੱਜ ਮੌਸਮ ਫਿਲਹਾਲ ਤਾਂ ਬੱਦਲਬਾਜੀ ਆ, ਪਰ ਸੂਰਜ ਬੱਦਲਾਂ ਦੀ ਹਿੱਕ ਪਾੜ ਕੇ ਚੜ੍ਹ ਗਿਆ ਬਾਈ ਮਿੱਤਰੋ।
ਕਿੰਨੇ ਕੁ ਸਾਰੇ
ਹੁਣ ਇਹਦਾ ਇਹ ਨਹੀਂ ਪਤਾ ਵੀ ਅੱਜ ਕੀ ਬਣਾਉਣਾ ਇਹਨੇ, ਛੱਪੜਾਂ ਨੂੰ ਬਾੜਨੇ ਨੇ ਜਾਂ ਫਿਰ ਸੱਤ ਵਜਾਉਣੇ ਨੇ, ਇਹ ਗੱਲਾਂ ਸਮੇਂ ਦੀਆਂ ਹੋਣੀਆਂ ਬਾਈ ਮਿੱਤਰੋ।
ਇਤਨੀ ਫਿਰ ਮੈਂ ਪਹਿਲਾਂ
ਓ ਬਾਈ, ਹੋਰ ਤਾਂ ਨਹੀਂ ਰਹਿ ਗਿਆ ਕੋਈ?
ਲਓ ਜੀ, ਬਾਕੀ ਬਹੱਤਰ ਕਬੂਤਰ ਨੇ।
ਠੀਕ ਹੈ ਬਾਈ, ਇੰਨੇ ਕੁ ਆਪਣੇ ਲਿਖੇ ਉਹਦੀ ਇੱਕ
ਬਹੱਤਰ ਕਬੂਤਰ ਹੋ ਗਏ ਨੇ ਬਈ।
ਹੂੰ
ਦੋ ਉੱਧਰ ਉੱਧਰ ਹੋਣੇ ਆ ਬਸ।
ਤੇ
ਹਾਂ ਨਹੀਂ ਬਿੱਲੇ, ਆਪਣੇ ਨਾ ਵੀਰੇ ਸੱਤਰ ਕਬੂਤਰ ਟੋਟਲ ਐਂਟਰ ਸੀਗੇ ਤੇ ਬਹੱਤਰ ਕਬੂਤਰ।
ਹੂੰ ਹਾਂ,
ਚੱਲ ਇੱਕ ਦੋ ਕਬੂਤਰਾਂ ਦਾ ਕੋਈ ਫਰਕ ਨਹੀਂ ਪੈਂਦਾ, ਪਰ ਹਾਂ ਥੋੜੀ ਜਾਣੀ ਕਿ ਯਾਰ ਜਵਾਨ ਦੇ ਸੌਦੇ ਨੇ ਅਸਲ ਦੇ ਵਿੱਚ ਨਾ।
ਪੰਜ ਚਾਰ ਘੱਟ, ਪੰਜ ਚਾਰ ਵੱਧ, ਹੁਣ ਠੀਕ ਹੈ। ਇਹ ਵਧੀਆ ਬਾਜੀ ਵਧੀਆ ਹੋ ਜਾਂਦੀ ਨਾਲੇ।
ਕਰਨਾ ਵੀਰ ਪੀੜੀ ਦਾ।
ਉਹ ਨਾ ਕਰਕੇ
ਲਈਏ ਬਸ ਆ ਇਹਨੂੰ ਪਾਣੀ ਮਾਇਆ ਲੈ ਕੇ
ਮੜਾ ਇਹ ਚੀਜ਼ ਦਾ ਨੋਟਿਸ ਲਓ ਜੀ, ਬੋਲੋ ਵੀਰੇ, ਖਿੱਚ ਕੇ ਫਿਰ ਲਵਾ ਲਓ।
ਲਈਏ ਜੀ ਪਾਣੀ।
ਲਾਓ ਲਾਓ ਵੀਰ ਪਾਣੀ ਆ।
ਆ ਜਾ ਉਸਤਾਦ ਜੀ।
ਐਨ ਚੜ੍ਹਦੀ ਕਲਾ ਬਿਲਵਾ, ਮਿਲਦਾ ਇੱਕ ਮਿੰਟ ਬਾਅਦ, ਚੜ੍ਹ ਲਈਏ ਕਬੂਤਰ ਕਰਾਂ।
ਬਾਕੀ ਬਈ ਬਾਜੀ ਲੱਗੀ ਆ ਉੱਡਣ ਤੇ ਸਟੈਂਪਾਂ ਲੱਗਣੀਆਂ ਤੇ ਗਾਹਾਂ ਆਪਾਂ ਤੁਹਾਨੂੰ ਦਿਖਾਉਂਦੇ ਆ।
ਰਵੀ ਵੀ ਸਾਡਾ ਯਾਰ ਆ ਗਿਆ, ਮੜੌਲੀ ਦੀ ਧਰਤੀ ਵਾਲਾ ਇੱਧਰ ਸਾਡੇ ਦਰਮਿਆਨ, ਨਾਲ ਹੀ ਬਾਈ ਬਿੱਲਾ ਸਿੱਲ ਕੱਪੜੇ ਦੀ ਧਰਤੀ ਵਾਲਾ।
ਇਹ ਯਾਰ ਆਪਣਾ ਰਵੀ ਬਾਜੀ ਸਿਰੇ ਹੋਊਗੀ ਬਾਈ।
ਹਾਂ, ਤੇ ਇਹ ਇਹਨਾਂ ਦੀ ਬਾਈ ਮਿੱਤਰੋ ਯਾਰੀ ਦੀਆਂ ਮਿਸਾਲਾਂ ਨੇ। ਇਹ ਚੋਬਰ ਨਿੱਕੇ ਹੁੰਦਿਆਂ ਤੋਂ ਇਕੱਠੇ ਨੇ, ਕਬੂਤਰਬਾਜੀ ਵੀ ਇਕੱਠੀ ਕਰਦੇ ਆ ਤੇ ਹੋਰ ਵੀ ਫੈਮਿਲੀ ਰਿਲੇਟਿਵ ਜੋ ਵੀ ਇਹਨਾਂ ਦੇ ਕੰਮਕਾਰ ਆ ਉਹ ਵੀ ਸਾਂਝੀ ਆ ਭਰਾਵਾਂ ਦੇ, ਮੰਨ ਕੇ ਚਲੋ ਵੀ ਯਾਰੀ ਦੀ ਮਿਸਾਲ ਜੇ ਦਈਏ ਆਪਾਂ ਤਾਂ ਬਾਈ ਬਿੱਲਾ ਤੇ ਰਵੀ ਆ ਤੁਹਾਡੇ ਸਾਹਮਣੇ ਆ, ਤੇ ਇਹ ਹੁੰਦੀਆਂ ਯਾਰੀਆਂ। ਤੇ ਲਓ ਵੀ ਮਿੱਤਰੋ, ਬਾਜੀ ਦਾ ਮਾਹੌਲ ਗਿਰਾਂ ਦਿਖਾ ਦਿਓ। ਤੇ
ਅੱਧਰ ਬਣਾਦੀ ਗਰਾਊਂਡ ਵੀ
ਤੇ ਬਾਕੀ ਬਈ ਆਪਾਂ ਤੁਹਾਨੂੰ ਨਾਲ ਦੀ ਨਾਲ ਲਾਈਵ ਵੀ ਆਪਣਾ ਚੱਲ ਪੈਣਾ ਆ ਤੇ ਲਾਈਵ ਤੇ ਵੀ ਆਨੰਦ ਮਾਣਿਓ ਤੇ ਦੇਖਿਓ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਬਾਕੀ ਆਪਾਂ ਤੁਹਾਨੂੰ ਇੱਕ ਨਾਲ ਆਪਾਂ ਬਲੌਗ ਬਣਾ ਰਹੇ ਆ ਜਿਹੜਾ ਇਹ ਆ ਵੀ ਇਹ ਆਪਾਂ ਪਾਵਾਂਗੇ ਕੱਲ ਨੂੰ, ਤੇ ਇਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਹਾਂ ਵੀ ਉਰੇ ਕੀ ਕੀ ਅਰੇਂਜਮੈਂਟ ਨੇ ਤੇ ਕਿੱਦਾਂ ਬਾਜੀ ਉੱਡ ਰਹੀ ਆ, ਸਾਰਾ ਕੁਝ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਚੱਲਦੇ ਆ ਫਿਰ ਆਪਾਂ ਹੁਣ ਅੱਗੇ।
ਉਹ ਵੀਰ ਪਾਣੀ।
ਇਹ ਲੱਗੇ ਆ ਬਈ ਆਪਾਂ ਛੱਡਣ ਕਬੂਤਰ। ਆ ਗਿਆ ਕਹਿੰਦੇ, ਤੇ ਦੂਜਾ ਵੀ ਛੱਡਣ ਲੱਗੇ ਆਪਾਂ ਜਾਨਵਰ। ਕਿੱਧਰ ਗਿਆ? ਆ ਗਿਆ, ਨੀਵਾਂ ਨੀਵਾਂ ਫਿਰਦਾ, ਮਾੜਾ ਦੇਖ ਲਓ ਬਾਈ। ਲੱਗੀਆਂ ਨੇ ਮੋਹਰਾਂ ਤੇ ਊਲੇ ਲੱਗਣ ਲੱਗ ਗਏ ਨੇ। ਬਹੱਤਰ ਕਬੂਤਰ ਕਹਿੰਦੇ ਉੱਡਣੇ ਆ। ਤੇ ਬਾਈ ਮੋਹਰਾਂ ਲਾਉਂਦੇ ਆ ਜਿਹੜੇ ਆ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਆਹ ਲੱਗੀਆਂ ਮੋਹਰਾਂ ਕਹਿੰਦੇ, ਪ੍ਰੀਤਾ ਬਾਈ ਮੋਹਰਾਂ ਲਵਾਉਣ ਲੱਗਿਆ ਹੋਇਆ ਆ। ਤੇ
ਆਇਆ ਵੀਰੇ
ਹੁਣ ਆਪਾਂ ਦਵਾਂਗੇ ਜਾਨਵਰ ਖੜਾ ਤੇ ਦੇਖਦੇ ਆ ਫਿਰ ਕੀ ਮਾਹੌਲ ਬਣਦਾ ਆ।
ਤੋਂ ਫਰਮ ਜਾਂਦਾ ਵੀਰੇ,
ਇੱਧਰ ਬਾਈ ਹੁਣਾਂ ਨੇ ਛੱਡਤੇ ਨੇ ਜਾਨਵਰ, ਉਹ ਉੱਪਰ ਫਿਰਦੇ ਨੇ, ਪੂਰਾ ਮਾਹੌਲ ਆ ਕਹਿੰਦੇ।
ਕਿੱਥੋਂ ਵੀਡੀਓ ਬਣਾਉਂਦਾ
ਹਾਂਜੀ ਵੀ ਆ ਰਿਹਾ ਵੀਡੀਓ ਉੱਧਰ ਚਲ ਗਿਆ।
ਕਿੱਥੋਂ ਬਣਾਉਂਦਾ ਵੀਡੀਓ ਸਹੀ ਹੈ? ਤੇ ਨਾਲੇ ਕਹਿੰਦਾ ਉੱਧਰੋਂ ਲਾਉਣੇ ਆ।
ਬਾਈ ਅੱਜ ਆਹ ਇਨਾਮ ਨੇ ਫਰਿੱਜ, ਕੂਲਰ ਤੇ ਨਾਲ ਹੀ ਬਾਈ ਹੁਣਾਂ ਨੇ ਕੱਪ, ਸੱਤ ਕੱਪ ਨੇ ਤੇ ਸਨਮਾਨ ਵੀ ਕਈ ਬਾਈਆਂ ਦੇ ਕੀ ਕਰਨੇ ਨੇ ਤੇ ਪ੍ਰੀਤੇ ਲੋਹਾਰੀ ਵਾਲੇ ਬਾਈ ਦਾ ਵੀ ਸਨਮਾਨ ਹੋਇਆ ਆ ਕੱਪ ਦੇ ਨਾਲ। ਤੇ ਹੋਰ ਬਾਈ ਹੁਣਾਂ ਨੇ ਹੁਣ ਬਾਜੀ ਗਈ ਆ ਵੀਰੇ ਸਮਾਪਤ ਹੋ, ਚੌਦਾਂ ਕਬੂਤਰਾਂ ਦੇ ਵਿੱਚ ਸਾਂਝੀ ਹੋਈ ਆ ਤੇ ਇਨਾਮ ਲੱਗੇ ਨੇ ਬੰਨਣ, ਪਰਚੀਆਂ ਪਾ ਕੇ ਕੱਢੇ ਨੇ ਤੇ ਉਹ ਆਪਾਂ ਤੁਹਾਨੂੰ ਦੱਸਦੇ ਆ ਕਿਹਨੂੰ ਕਿਹਨੂੰ ਮਿਲਦੇ ਨੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ। ਤੇ ਬਣੇ ਰਹੋ ਨਾਲ, ਜੁੜੇ ਰਹੋ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਵੀਰੇ ਜਰੂਰ ਦਬਾਇਓ ਕਿ ਆਉਣ ਵਾਲੀ ਅਪਡੇਟ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਪਹਿਲਾ ਇਨਾਮ ਦੇਣ ਲੱਗੇ ਨੇ ਬਾਈ ਫਰਿੱਜ। ਤੇ ਬਹੁਤ ਵਧੀਆ ਬਾਜੀ ਕਰਾਈ ਆ ਬਾਈ ਉਹਨਾਂ ਨੇ ਤੇ ਤੁਸੀਂ ਦੇਖੀ ਵੀ ਆ ਲਾਈਵ ਤੇ ਟੌਪ ਦੀ ਬਾਜੀ ਕਰਾਈ ਆ ਬਾਈ ਉਹਨਾਂ ਨੇ। ਤੇ ਇਨਾਮ ਦੇਣ ਲੱਗੇ ਨੇ ਪਹਿਲਾ ਫਰਿੱਜ। ਪਹਿਲਾ ਇਨਾਮ ਵੀਰੇ ਕੀ ਨਾਮ?
ਅਰਮਾਨ ਏ ਓਂਦ ਨੂੰ ਫਰਿੱਜ ਨਿਕਲਿਆ ਜੀ ਪਰਚੀਆਂ 'ਚ, ਪਹਿਲਾ ਇਨਾਮ ਜੀ, ਪਿੰਡ ਸਿੱਲ ਕੱਪੜੇ।
ਇਹ ਆ ਬਾਈ ਦੂਜਾ ਇਨਾਮ ਕੂਲਰ, ਸੰਦੀਪ ਮਹਿ ਸੰਦੀਪ ਸੰਦੀਪ ਤੇ ਅਵਨੀਤ ਮਹਿਤੋਤ ਨੂੰ ਨਿਕਲਿਆ ਬਾਈ ਕੂਲਰ ਪਰਚੀਆਂ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਹੁਣੇ ਹੁਣ ਕੂਲਰ ਦੇਣ ਲੱਗੇ ਨੇ ਬਾਈ ਨੂੰ ਤੇ ਬਾਈ ਉੱਪਰ ਆਪਣਾ ਜਾਨਵਰ ਲਾ ਰਿਹਾ ਆ ਤੇ ਬਾਈ ਆਉਣ ਲੱਗਿਆ ਆ ਤੇ ਬਾਈ ਨੂੰ ਦਿੰਦੇ ਆਪਾਂ ਦੂਜਾ ਇਨਾਮ ਤੇ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਬਾਈ ਹੁਣਾਂ ਨੂੰ ਮਿਲਣ ਲੱਗਿਆ ਕੂਲਰ। ਆਇਆ ਬਾਈ, ਬਾਈ ਹੁਣੇ ਤੇ ਬਾਈ ਹੁਣਾਂ ਨੂੰ ਮਿਲਣ ਲੱਗਿਆ ਆਇਆ ਕੂਲਰ ਤੇ ਬਾਈ ਹੁਣਾਂ ਨੂੰ ਹੁਣ ਬਹੁਤ ਬਹੁਤ ਮੁਬਾਰਕਾਂ। ਬਾਈ ਹੁਣਾਂ ਨੂੰ ਨਿਕਲਿਆ ਆ ਬਾਈ ਤੀਜਾ ਇਨਾਮ ਗੁਰੀ ਮਦਨ ਹੇੜੀ ਤੇ ਬਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਫਰਾਟਾ ਪੱਖਾ ਨਿਕਲਿਆ ਬਾਈ ਹੁਣਾਂ ਨੂੰ ਤੇ ਬਾਈ ਹੁਣਾਂ ਦਾ ਹੋਣ ਲੱਗਿਆ ਹੈ ਹੁਣ ਸਨਮਾਨ ਤੇ ਬਾਈ ਹੁਣੇ ਹੁਣ ਜੀ ਹੁਣਾਂ ਨੂੰ ਨਿਕਲਿਆ ਕੱਪ ਪ੍ਰਨੀਤ ਚੱਲੋਵਾਲ ਤੇ ਬਾਈ ਮੋਰ ਪੱਪੀਆਣਾ ਗਰੁੱਪ ਬਾਈ ਹੁਣਾਂ ਦਾ ਤੇ ਬਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਬਾਈ ਉਹਨਾਂ ਨੂੰ ਹੁਣ ਮਿਲ ਰਿਹਾ ਹੈ ਕੱਪ।
ਹਾਂਜੀ, ਇਹ ਸਨਮਾਨ ਹੈ ਜੀ ਸਾਡੇ ਵੀਰ ਟੋਨੀ ਹਿੰਮਤਪੁਰਾ ਜੀ। ਇਹ ਕਬੂਤਰਬਾਜ਼ ਵੀਰਾਂ ਵੱਲੋਂ ਜੀ, ਗੁਰਜੀਤ ਵੱਲੋਂ, ਦਿਲਬਾਗ ਵੱਲੋਂ ਤੇ ਰਵੀ ਵੱਲੋਂ ਜੀ। ਇਹ ਸਨਮਾਨ ਹੈ ਜੀ ਵੀਰ ਦਾ ਟੋਨੀ ਹਿੰਮਤਪੁਰਾ। ਹਾਂਜੀ, ਅਗਲਾ ਸਨਮਾਨ ਹੈ ਜੀ ਰਵੀ ਮੜੌਲੀ ਦਾ ਜੀ, ਪਿੰਡ ਵੱਲੋਂ ਜੀ, ਸਾਰੇ ਕਬੂਤਰਬਾਜ਼ ਵੀਰਾਂ ਵੱਲੋਂ, ਗੁਰਜੀਤ ਵੱਲੋਂ ਜੀ, ਦਿਲਬਾਗ ਵੱਲੋਂ ਤੇ ਚਰਨੇ ਉਹਨਾਂ ਵੱਲੋਂ, ਸਾਰੇ ਭਰਾਵਾਂ ਵੱਲੋਂ ਜੀ, ਗੁਰਜੀਤ ਨਹੀਂ ਰਵੀ ਮੜੌਲੀ ਦਾ। ਹਾਂਜੀ, ਇਹ ਸਨਮਾਨ ਹੈ ਜੀ ਸਾਡੇ ਆਪਣੇ ਦਿਲਬਾਗ ਬਾਈ ਜੀ ਸਿਲ ਕੱਪੜੇ ਤੋਂ, ਖੇੜੀ ਤੋਂ ਜੀ। ਇਹ ਗੁਰਜੀਤ ਗੁਰਜੀਤ ਦੇ ਜੀ ਪੱਕੇ ਮਿੱਤਰ ਆ ਜੀ, ਲੰਗੋਟੀਏ ਯਾਰ। ਬਹੁਤ ਬਹੁਤ ਮੁਬਾਰਕ ਹੈ ਜੀ। ਹਾਂਜੀ, ਇਹ ਸਨਮਾਨ ਹੈ ਜੀ ਗੁਰਜੀਤ ਸਿੱਲ ਕੱਪੜੇ ਵੱਲੋਂ ਜੀ, ਗੁਰਜੀਤ ਮਾਦਪੁਰ ਤੇ ਬਰਿੰਦਰ ਮਾਦਪੁਰ। ਇਹ ਭਰਾ ਜੀ ਗੁਰਜੀਤ ਸਿੱਲ ਕੱਪੜੇ ਦੇ ਮਿੱਤਰ ਆ ਜੀ, ਤੇ ਇਹਨਾਂ ਦਾ ਸਨਮਾਨ ਹੈ ਜੀ ਸਾਰੀ ਕਬੂਤਰਬਾਜ਼ ਕਮੇਟੀ ਵੱਲੋਂ ਜੀ। ਬਹੁਤ ਬਹੁਤ ਸਨਮਾਨ ਹੈ ਜੀ ਸਾਡੇ ਪਿੰਡ ਸਿੱਲ ਕੱਪੜੇ ਵੱਲੋਂ ਜੀ, ਯਾਦਵਿੰਦਰ ਸਿੰਘ ਜੀ ਮੰਡੇਰ ਸਰਪੰਚ ਸਾਹਿਬ ਦਾ ਜੀ ਸਨਮਾਨ ਹੈ ਜੀ ਕਬੂਤਰਬਾਜ਼ ਕਮੇਟੀ ਵੱਲੋਂ। ਇਹਨਾਂ ਦਾ ਬਹੁਤ ਸਹਿਯੋਗ ਹੈ ਜੀ ਅੱਜ ਦੀ ਬਾਜੀ। ਬਹੁਤ ਬਹੁਤ ਧੰਨਵਾਦ ਜੀ ਸਰਪੰਚ ਸਾਹਿਬ ਦਾ ਜੀ।
ਅੱਠਵਾਂ ਕੱਪ ਬਈ ਤਾਰਾ ਬੜਵਾਲੀ,
ਤਾਰਾ ਬੜਵਾਲੀ। ਇਹ ਹੈ ਜੀ ਸੱਤਵਾਂ ਨਾਮ ਤਾਰਾ ਬੜਵਾਲੀ ਟੋਨੀ ਹਿੰਮਤਪੁਰਾ ਪੰਡਤ ਜੱਬੋ ਮਾਜਰਾ ਗਰੁੱਪ, ਅੱਠਵਾਂ ਨਾਮ।
ਪ੍ਰੀਤ ਸੋਤਲ ਹੁਣਾਂ ਨੂੰ ਬਾਈ ਉਹਨਾਂ ਦਾ ਨਿਕਲਿਆ ਸੱਤਵਾਂ ਕੱਪ। ਛੇਵਾਂ ਕੱਪ, ਕੀ ਨਾਮ ਹੈ ਵੀਰੇ ਦਾ?
ਆਇਆ ਆਇਆ
ਕੀ ਕੀ ਨਾਮ ਵੀਰੇ? ਕੀ ਕੀ ਨਾਮ ਆ ਵੀਰੇ?
ਜੱਸਾ ਖੂਨੀ ਮਾਜਰਾ,
ਜੱਸਾ ਖੂਨੀ ਮਾਜਰਾ। ਬਾਈ ਹੁਣਾਂ ਨੂੰ ਛੇਵਾਂ ਕੱਪ ਤੇ ਬਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੋਰ ਬਾਈ ਹੁਣਾਂ ਦਾ ਕੀ ਨਾਮ ਹੈ ਜੀ?
ਗੁਰਸਾਹਿਬ ਕਟਾਣੀ, ਪੰਜਵਾਂ ਨਾਮ ਕਾ।
ਗੁਰਸਾਹਿਬ ਕਟਾਣੀ। ਬਾਈ ਹੁਣਾਂ ਨੂੰ ਪੰਜਵਾਂ ਨਾਮ ਕੱਪ, ਬਾਈ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਹਾਂਜੀ ਵੀਰੇ, ਇਹ ਸਨਮਾਨ ਹੈ ਜੀ ਸਾਡੇ ਚਰਨੇ ਸਿੱਲ ਕੱਪੜੇ ਵੱਲੋਂ ਜੀ ਤੇ ਨਿੰਦਰ ਦੁਬਈ ਵੱਲੋਂ ਜੀ, ਤੇ ਵੀਰਾਂ ਦਾ ਜੀ ਵਿੱਕੀ ਸਿੱਲ ਕੱਪੜਾ ਤੇ ਸ਼ੀਤ ਸਿੱਲ ਕੱਪੜਾ ਜੀ, ਤੇ ਉਹਨਾਂ ਦੇ ਨਾਲ ਫਾਦਰ ਸਾਹਿਬ ਆ ਜੀ। ਇਹਨਾਂ ਦਾ ਸਨਮਾਨ ਹੈ ਜੀ ਚਰਨੇ ਵੱਲੋਂ। ਤੇ ਸਾਡੇ ਭਰਾ ਹੈ ਜੀ, ਲੰਗਰ ਦੀ ਸੇਵਾ ਜੀ ਫ੍ਰੀ ਕੀਤੀ ਇਹਨਾਂ ਨੇ, ਤੇ ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਤੇ ਚਰਨੇ ਵੱਲੋਂ ਜੀ ਵੱਡੇ ਸਨਮਾਨ ਹੈ ਜੀ, ਵੱਡੇ ਕੱਪਾਂ ਨਾਲ। ਮੁਬਾਰਕਾਂ ਵੀਰਾਂ ਨੂੰ ਜੀ ਬਹੁਤ ਬਹੁਤ।
ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਆ, ਅੱਜ ਬਾਜੀ ਉੱਡੀ ਸੀਗੀ ਪਿੰਡ ਸਿੱਲ ਕੱਪੜਾ, ਜ਼ਿਲ੍ਹਾ ਮੋਹਾਲੀ ਦੇ ਵਿੱਚ, ਤੇ ਸਭ ਤੋਂ ਛੋਟਾ ਪਿੰਡ ਆ ਜ਼ਿਲ੍ਹੇ ਮੋਹਾਲੀ ਦਾ ਇਹ। ਤੇ ਬਾਜੀ ਹੋ ਗਈ ਆ ਸਮਾਪਤ ਤੇ ਨਾਮ ਦਿੱਤੇ ਨੇ ਵੰਡ। ਤੇ ਬਾਕੀ ਹੁਣ ਆਪਾਂ ਤੁਹਾਨੂੰ ਅਗਲੀ ਕਿਤੇ ਬਾਜੀ ਤੇ ਕੱਲ ਨੂੰ ਮਿਲਦੇ ਆ। ਕੱਲ ਨੂੰ ਵੈਸੇ ਬਾਜੀ ਹੈਗੀ ਆ ਆਪਣੇ ਮਹੱਦੀਪੁਰ ਨੇੜੇ ਮਾਛੀਵਾੜਾ ਸਾਹਿਬ, ਜ਼ਿਲ੍ਹਾ ਲੁਧਿਆਣਾ। ਤੇ ਕੱਲ ਨੂੰ ਜ਼ਰੂਰ ਦੇਖਣਾ ਬਾਜੀ ਨੂੰ, ਬਹੁਤ ਵਧੀਆ ਬਾਜੀ ਕਰਾਉਂਦੇ ਨੇ ਵੀਰੇ। ਤੇ ਮਿਲਦੇ ਆ ਤੁਹਾਨੂੰ ਆਪਾਂ ਕੱਲ ਨੂੰ ਅਗਲੇ ਲਾਈਵ ਤੇ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਦੇਖਿਆ, ਤੇ ਚੈਨਲ ਨੂੰ ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਾ ਬਟਨ ਔਨ ਕਰ ਲਿਓ ਤੇ ਕਿ ਅਗਲੀ ਅਪਡੇਟ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਵੇ। ਧੰਨਵਾਦ ਜੀ।